ਹੁਣ ਤਾਂ ਘਟ ਗਿਆ ਕੁਛ। ਫੁਲਕਾ ਖਾ ਰਹੇ ਇੱਧਰ, ਡਾਈਨਿੰਗ ਟੇਬਲ ਲੱਗਿਆ ਹੋਇਆ। ਪ੍ਰੈਸ ਵਾਲੇ ਮੇਜ਼ ਤੇ ਰੱਖ ਕੇ ਫੁਲਕਾ ਖਾ ਰਹੇ ਅੱਜ। ਇੱਧਰ ਕਣੀਆਂ ਦੇ ਵਿੱਚ ਇੱਧਰ ਲਿਆਈਆਂ। ਮੇਰੀ ਪਿਆਰੀ ਪਿਆਰੀ YouTube family ਨੂੰ ਗੁੱਡ ਮਾਰਨਿੰਗ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲਓ ਜੀ, ਸਵੇਰ ਦਾ ਟਾਈਮ ਹੋ ਗਿਆ ਤੇ ਅੱਜ ਵਾਲੇ ਵਲੌਗ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਥੋੜ੍ਹੀ ਜਿਹੀ ਕਲਿੱਪ ਆਪਾਂ ਪਾਈ ਸੀਗੀ ਰਾਤ, ਜਿਹੜਾ ਮੀਂਹ ਆ ਰਿਹਾ ਸੀਗਾ ਉਦੋਂ ਥੋੜ੍ਹੀ ਜਿਹੀ ਕਲਿੱਪ ਜਿਹੜੀ ਲਈ ਸੀਗੀ, ਉਹ ਤੁਹਾਨੂੰ ਪਹਿਲਾਂ ਸ਼ੇਅਰ ਕਰਤੀ ਹੈ ਜੀ। ਦਿਨ ਹੋ ਗਿਆ ਜੀ ਅੱਜ ਐਤਵਾਰ ਦਾ, ਸਵੇਰ ਦਾ ਟਾਈਮ ਹੈ 7 ਵਜੇ ਦਾ। ਸਭ ਤੋਂ ਪਹਿਲਾਂ ਜੀ ਸਭ ਨੂੰ ਰੱਖੜੀ ਦੀਆਂ ਬਹੁਤ ਬਹੁਤ ਵਧਾਈਆਂ ਜੀ। ਤੇ ਇਹ ਦਿਨ ਜਿਹੜਾ ਆ, 2 ਦਿਨ ਜਿਵੇਂ ਰੱਖੜੀਆਂ ਦਾ ਤਿਉਹਾਰ ਚੱਲਣਾ ਹੈ, ਤੇ ਸਭ ਨੂੰ ਬਹੁਤ ਬਹੁਤ ਵਧਾਈਆਂ ਜੀ। ਸਾਰੇ ਭੈਣ ਭਰਾ ਆਪਸ 'ਚ ਖੁਸ਼ ਰਹਿਣ, ਲੰਮੀਆਂ ਉਮਰਾਂ ਹੋਣ, ਤੰਦਰੁਸਤ ਰਹਿਣ ਤੇ ਆਉਂਦੇ ਜਾਂਦੇ ਰਹਿਣ, ਇਹੀ ਰੱਬ ਅੱਗੇ ਅਰਦਾਸ ਕਰਦੇ ਹਾਂ ਜੀ। ਲਓ ਜੀ, ਸਵੇਰੇ 7 ਵਜੇ ਆਪਣਾ ਵਲੌਗ ਸ਼ੁਰੂ ਹੋ ਗਿਆ ਤੇ ਆਸ਼ਾ ਕਰਦੇ ਹਾਂ ਤੁਸੀਂ ਸਾਰਾ ਵਲੌਗ ਜ਼ਰੂਰ ਦੇਖੋਗੇ। ਦੇਖਣ ਤੋਂ ਬਾਅਦ ਲਾਈਕ ਕਰੋਗੇ, ਸ਼ੇਅਰ ਕਰੋਗੇ ਤੇ ਪਿਆਰੇ ਪਿਆਰੇ ਕਮੈਂਟ ਕਰਕੇ ਜ਼ਰੂਰ ਦੱਸੋਗੇ ਜੀ ਕਿਹੋ ਜਿਹਾ ਲੱਗਿਆ ਤੁਹਾਨੂੰ ਵਲੌਗ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਕਿਉਂਕਿ ਤੁਹਾਡੀ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਤੁਹਾਡੀ ਸਪੋਰਟ ਨਾਲ ਹੀ ਆਪਾਂ ਅੱਗੇ ਵਧਾਂਗੇ। ਜਦੋਂ ਤੁਸੀਂ ਪਿਆਰੇ ਪਿਆਰੇ ਕਮੈਂਟ ਕਰਦੇ ਆ, ਫਿਰ ਆਪਾਂ ਨੂੰ ਨੈਕਸਟ ਵਲੌਗ ਬਣਾਉਣ ਦੀ ਵੀ ਬਹੁਤ ਖੁਸ਼ੀ ਹੁੰਦੀ ਹੈ ਵੀ ਨੈਕਸਟ ਵਲੌਗ ਵੀ ਜਿਹੜਾ ਆਪਾਂ ਲੈ ਕੇ ਆਈਏ ਜੀ, ਤੇ ਬਹੁਤ ਵਧੀਆ ਲੱਗਦਾ ਤੇ ਤੁਹਾਡੇ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਲਓ ਜੀ, ਇੱਥੇ ਆਪਾਂ ਕੱਪੜੇ ਜਿਹੜੇ ਆ ਧੋ ਕੇ ਸੁੱਕਣੇ ਪਾਤੇ ਆ। ਤੇ ਦਿਨ ਜਿਹੜਾ ਵੀ ਰਾਤ ਦਾ ਜਿਵੇਂ ਮੀਂਹ ਸੀਗਾ ਹੈ ਨਾ, ਤੇ ਅਸੀਂ ਜਦੋਂ ਤੰਦੂਰ ਤਪਾ ਲਿਆ, ਮੈਂ ਤਾਂ ਮੰਮੀ ਨੂੰ ਕਿਹਾ ਸੀ, ਮੈਂ ਕਿਹਾ ਮੰਮੀ ਵੀ ਗੈਸ 'ਤੇ ਪਕਾ ਲੈਂਦੀ ਹਾਂ, ਤੇ ਮੰਮੀ ਨੇ ਤੰਦੂਰ ਤਪਾ ਲਿਆ। ਬੱਦਲ ਬਹੁਤ ਬਣਿਆ ਹੋਇਆ ਸੀਗਾ ਤੇ ਜਦੋਂ ਅਸੀਂ ਫੁਲਕੇ ਬਣਾਉਣ ਲੱਗੇ ਉਦੋਂ ਆ ਗਿਆ ਮੀਂਹ। ਫਿਰ ਅਸੀਂ ਤੰਦੂਰ ਖਿੱਚ ਕੇ ਪੌੜੀਆਂ ਥੱਲੇ ਕੀਤਾ। ਬੜੇ ਮੁਸ਼ਕਿਲ ਨਾਲ ਫੁਲਕੇ ਵਗੈਰਾ ਬਣਾਏ ਬਸ, ਤੇ ਬੜੀ ਮੁਸ਼ਕਿਲ ਨਾਲ ਹੀ ਫੜਾਏ ਫਿਰ, ਕਿਉਂਕਿ ਮੀਂਹ ਕਾਫੀ ਤੇਜ਼ ਸੀਗਾ। ਪਰ ਹੁਣ ਜਿਹੜਾ ਸਵੇਰ ਨੂੰ ਮੌਸਮ ਜਿਹੜਾ ਵਧੀਆ ਸਾਫ਼ ਵੀ ਹੋ ਗਿਆ ਤੇ ਠੰਡਾ ਵੀ ਆ ਮੌਸਮ। ਸ਼ਾਮ ਤਾਈਂ ਤਾਂ ਪਤਾ ਨਹੀਂ ਕਿਹੋ ਜਿਹਾ ਹੋਊਗਾ, ਪਰ ਹੁਣ ਜਿਹੜਾ ਮੌਸਮ ਠੰਡਾ ਆ ਤੇ ਇਹ ਜਿਹਾ ਮੌਸਮ ਹੋ ਜਾਵੇ ਨਾ, ਫਿਰ ਕੰਮ ਕਰਨ ਨੂੰ ਬੜਾ ਜੀਅ ਕਰਦਾ। ਬਾਕੀ ਹੁਣ ਜਿਵੇਂ ਭਾਦੋ ਆ ਤੇ ਭਾਦੋ ਦਾ ਮੌਸਮ ਵਧੀਆ ਹੋ ਗਿਆ ਆ ਨਾ, ਇੰਨੀ ਗਰਮੀ ਹੈ ਨਹੀਂ ਗੀ। ਹਲਕੀ ਫੁਲਕੀ ਹੁਮਸ ਜਿਹੀ ਹੋ ਜਾਂਦੀ ਹੈ ਕਦੇ ਕਦੇ, ਪਰ ਜ਼ਿਆਦਾ ਨਹੀਂ ਗੀ। ਵੀ ਇੰਨਾ ਵੀ ਅੱਗੇ ਤਾਂ ਪਸੀਨੇ ਨਾਲ ਭਿੱਜੇ ਰਹੀਦਾ ਸੀਗਾ ਨਾ, ਉਹਦੇ ਨਾਲੋਂ ਤਾਂ ਕਾਫੀ ਠੀਕ ਹੋ ਗਿਆ ਮੌਸਮ। ਤੇ ਰੱਬ ਅੱਗੇ ਅਰਦਾਸ ਇਹੀ ਕਰਦੇ ਹਾਂ ਵੀ ਹੁਣ ਆਹ ਮਹੀਨਾ ਜਿਹੜਾ ਵਧੀਆ, ਗਰਮੀ ਨਾ ਹੋਵੇ ਜ਼ਿਆਦਾ। ਤੇ ਲਓ ਜੀ, ਇੱਥੇ ਹੋ ਗਿਆ ਆਪਣੇ ਲੰਚ ਦੀ ਤਿਆਰੀ ਕਰਨ ਲੱਗੀ ਸੀਗੀ ਮੈਂ ਅੱਜ। ਤੇ ਰਾਤ ਬਣਾਈ ਸੀ ਆਪਾਂ ਕੜ੍ਹੀ। ਤੇ ਵੈਸੇ ਸਾਉਣ ਦੇ ਵਿੱਚ ਤਾਂ ਵੀ ਕੜ੍ਹੀ ਆਪਾਂ ਬਣਾਉਂਦੇ ਹੀ ਨਹੀਂ ਗੇ ਹੈ ਨਾ, ਕਹਿ ਦਿੰਦੇ ਨਹੀਂ ਖਾਣੀ ਚਾਹੀਦੀ। ਤੇ ਇੱਕ ਅੱਧੀ ਵਾਰੀ ਬਣਾਈ ਸੀ ਸ਼ਾਇਦ ਤੱਕ, ਬਣਾਈ ਨਹੀਂ ਗੀ। ਤੇ ਆਪਾਂ ਰਾਤ ਬਣਾ ਲਈ ਸੀ ਕੜ੍ਹੀ, ਬਹੁਤ ਜ਼ਿਆਦਾ ਸਵਾਦ ਬਣੀ।
ਤੇ ਮੈਂ ਕਿਹਾ ਚਲੋ ਇਸ ਦੇ ਨਾਲ ਹੀ ਅੱਜ ਬਣਾ ਲੈਂਦੇ ਹਾਂ ਚੌਲ, ਨਮਕੀਨ ਚੌਲ। ਤੇ ਅੱਜ ਜੀ ਵੈਸੇ ਜਿਵੇਂ ਕਿ ਬਹੁਤ ਹੈ ਨਾ ਵੀ ਰੱਖੜੀਆਂ ਦਾ ਤਿਉਹਾਰ ਜਿੱਦਾਂ ਮਨਾ ਰਹੇ ਆ, ਤੇ ਆਪਾਂ ਜਿਵੇਂ ਰੱਖੜੀਆਂ ਨਹੀਂ ਮਨਾ ਰਹੇ, ਕਿਉਂਕਿ ਨਾ ਅੱਜ ਰੱਖੜੀਆਂ ਤਾਂ ਅਸੀਂ ਵੈਸੇ ਹਰ ਸਾਲ ਵੀ ਜਦੋਂ ਮਨਾ ਲੈਂਦੇ ਹੁੰਦੇ ਹਾਂ, ਹੈ ਨਾ, ਬਣਾ ਲੈਂਦੇ ਹੁੰਦੇ ਹਾਂ, ਤੇ ਪਰ ਇਸ ਵਾਰ ਇਸ ਕਰਕੇ ਨਹੀਂ ਮਨਾ ਰਹੇ ਕਿਉਂਕਿ ਮੇਰੀ ਭਾਣਜੀਆਂ ਆਉਂਦੀਆਂ ਹੁੰਦੀਆਂ ਮੇਰੇ ਬੇਟੇ ਦੇ ਰੱਖੜੀ ਬੰਨ੍ਹਣ ਵਾਸਤੇ, ਤੇ ਮੇਰੀ ਭੈਣ ਕੇ ਲੱਗੇ ਹੋਏ ਆ ਮਿਸਤਰੀ, ਇਸ ਕਰਕੇ ਉਹ ਕਾਫੀ ਬਿਜ਼ੀ ਹੋਏ ਪਏ ਆ। ਹਾਲਾਂਕਿ ਕਹਿੰਦੇ ਸੀਗੇ ਆਵਾਂਗੇ, ਪਰ ਅੱਜ ਨਹੀਂ ਪਹੁੰਚ ਸਕੇ। ਤੇ ਉੱਧਰੋਂ ਜਿਹੜੀ ਮੇਰੀ ਨਨਾਣ ਹੈ ਉਹ ਵੀ ਨਹੀਂ ਆਈ ਰੱਖੜੀ ਬੰਨ੍ਹਣ ਵਾਸਤੇ, ਕਿਉਂਕਿ ਉਹਨਾਂ ਨੇ ਵੀ ਮਿਸਤਰੀ ਲਾ ਰੱਖੇ ਆ। ਬਸ ਅਸੀਂ ਤਾਂ ਸਾਰਿਆਂ ਨੂੰ ਇਨਵਾਈਟ ਕੀਤਾ, ਮੈਂ ਕਿਹਾ ਆ ਜਾਓ, ਪਰ ਉਹੀ ਆ ਵੀ ਸਭ ਆਪਦੇ ਆਪਦੇ ਕੰਮਾਂ ਦੇ ਵਿੱਚ ਬਿਜ਼ੀ ਆ। ਇੱਕ ਇਹ ਹੋ ਜਾਂਦਾ ਵੀ ਮਿਸਤਰੀ ਇੱਕ ਵਾਰੀ ਹਟਾ ਦਿਓ, ਫਿਰ ਦੁਬਾਰਾ ਮਿਲਦੇ ਨਹੀਂ ਗੇ ਨਾ, ਤਾਂ ਕਰਕੇ ਉਹਨਾਂ ਨੂੰ ਐਂ ਵੀ ਆਪਦੇ ਕੰਮ ਕਾਜ ਜਿਹੜੇ ਨਿਬੇੜ ਲਈਏ, ਵਧੀਆ ਹੀ ਆ। ਉੱਡਿਆ ਨਹੀਂ ਜਾਂਦਾ ਇਹ ਤੋਂ ਨਾ। ਚਿੜੀ ਲੈ ਨਹੀਂ, ਬੱਚਾ ਹੈ। ਚੁੰਝ ਅੱਡ ਕੇ ਬੈਠਾ ਹੈ। ਬੱਚਾ ਚਿੜੀ ਦਾ। ਉਹ ਚਿੜੀ ਲੈਣ ਆਈ ਸੀਗੀ ਇਹਨੂੰ ਤੇ ਤੂੰ ਪਤਾ ਨਹੀਂ ਉੱਡਿਆ ਨਹੀਂ ਜਾਂਦਾ।
ਉਹਦਾ ਤਾਂ ਹੈ ਹੀ ਨਹੀਂ, ਰੰਗ ਹੀ ਹੋਰ ਹੈ ਇਹਦਾ।
ਉਹਦਾ ਨਹੀਂ ਗਾ ਇਹ, ਕੋਈ ਪਤਾ ਹੈ?
ਵੇਖੀ ਉਹ ਵੀ ਬੈਠੀ ਉੱਥੇ ਤਾਂ। ਤੇ ਵੀਡੀਓ ਬਣਾਈ ਨਹੀਂ, ਬਣਾ ਲੈਣਾ।
ਜਦੋਂ ਤੋਂ ਉੱਡਿਆ ਨਹੀਂ ਜਾਂਦਾ। ਚੁੰਝ ਵੀ ਤਿੱਖੀ ਹੈ। ਚਿੜੀ ਆਈ ਸੀ ਲੈਣ। ਪਾਣੀ ਪੀਣਾ? ਕੀ ਖਾਊਗਾ ਇਹ? ਗਮਲੇ 'ਚ ਬਿਠਾ ਦਾਂ ਚੱਕ ਕੇ? ਚੁੰਝ ਤੇ ਨਹੀਂ ਮਾਰਦਾ?
ਨਾ ਨਾ, ਚੁੰਝ ਨੇ ਕੀ ਮਾਰਨਾ?
ਗਮਲੇ 'ਚ ਬਿਠਾ ਦਿੰਦੀ ਹਾਂ ਨਾ, ਪੈਰ ਪੂਰ ਥੱਲੇ ਨਾ ਆ ਜੇ।
ਨਾ ਨਾ, ਗਮਲੇ 'ਚ ਤਾਂ ਕਿੱਥੇ ਉਹ ਆਊਗੀ ਉਹ।
ਉਹ ਉੱਥੇ ਬਿਠਾ ਦਿੰਦੀ ਹਾਂ।
ਉੱਤੇ ਬਿਠਾਏ ਦਾ ਕੀ ਫਾਇਦਾ? ਉੱਤੇ ਤਾਂ ਨਹੀਂ ਕਿਤੇ ਦਾ ਆਉਣ ਉਹਦੇ ਵਿੱਚ।
ਹੋ ਸਕਦਾ, ਆਪਾਂ ਨੂੰ ਕਿਹੜਾ ਪਤਾ।
ਕਿਤੇ ਉੱਥੋਂ ਹੀ ਆਈ ਹੋਵੇ।
ਨਹੀਂ, ਵੇਲ ਦੇ ਵਿੱਚ ਤਾਂ ਆਲ੍ਹਣਾ ਹੈ ਹੀ ਨਹੀਂਗਾ, ਕਿਤੇ ਦਿਖਦਾ ਤਾਂ ਹੈ ਨਹੀਂ। ਚਲੋ।
ਆਇਆ ਤਾਂ ਕਿਸੇ ਆਲ੍ਹਣੇ ਚੋਂ ਹੀ ਹੈ।
ਆਪੇ ਦੇਖੋ, ਇਹਦੀ ਮਾਂ ਆਊਗੀ ਇਹਨੂੰ ਲੈਣ ਵਾਸਤੇ? ਆਊਗੀ? ਨਿਕਲਿਆ ਘਰੋਂ, ਰੁੱਸ ਕੇ ਆਇਆ, ਉੱਡਿਆ ਫਿਰ ਤਾਂ ਮੈਂ ਤਾਂ ਉੱਡਦਾ ਹੀ ਨਹੀਂ। ਇਹ ਆਪਦੀ ਜਗ੍ਹਾ ਭੁੱਲ ਗਿਆ। ਸਹੀ ਆ, ਪੱਖਾ ਤਾਂ ਚਲਾਉਣਾ ਹੀ ਪਊਗਾ। ਆ ਜਾ ਬਾਹਰ। ਭੁੱਲ ਗਿਆ ਮੰਮੀ, ਇਹ ਜਗ੍ਹਾ ਭੁੱਲ ਗਿਆ। ਚਿੜੀ ਆਈ ਤੇ ਸੀਗੀ ਇਹਨੂੰ ਲੈਣ।
ਆਊਗੀ ਫੇਰ ਪਹੁੰਚ ਜਾਵੇ।
ਆਈ ਆਈ, ਗਿਆ, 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 ਗਿਆ। ਤਾਂ ਹੀ ਜਾਂਦਾ ਬਸ। ਹੁਣ ਲੱਭੂਗਾ ਵੀ ਕਿੱਥੇ ਮੇਰਾ ਘਰ। ਉਹ ਬਹਿ ਗਿਆ ਜਾ ਕੇ।
ਚਲੋ ਹੌਲੀ ਹੌਲੀ ਲੱਭ ਜਾਣਾ, ਚਿੜੀ ਨੇ ਆ ਜਾਣਾ ਇੱਥੇ। ਰੱਖੜੀਆਂ ਦਾ ਤਿਉਹਾਰ ਤਾਂ ਆਪਾਂ ਨਹੀਂ ਮਨਾ ਪਾਏ ਕਿਉਂਕਿ ਸਭ ਬਿਜ਼ੀ ਹੋਏ ਪਏ ਸੀ, ਕੋਈ ਵੀ ਨਹੀਂ ਪਹੁੰਚਿਆ ਹੈਗਾ। ਬਸ ਇੰਨਾ ਹੈ ਵੀ ਥੋੜ੍ਹਾ ਜਿਹਾ ਇਹ ਤਿਉਹਾਰ ਹੈ ਵੀ ਚਲੋ ਮਿਲ ਲਈਦਾ ਹੈ ਨਾ, ਤਿਉਹਾਰਾਂ ਦੇ ਨਾਲ ਹੀ ਇੱਕ ਦੂਜੇ ਨੂੰ ਮਿਲ ਲਈਦਾ, ਚਾਹੇ ਉਹ ਮੈਰਿਜ ਪਾਰਟੀ ਹੋਵੇ ਜਾਂ ਕੋਈ ਹੋਰ ਤਿਉਹਾਰ ਹੋਣ, ਇੱਕ ਦੂਜੇ ਨੂੰ ਮਿਲਾਪ ਹੋ ਜਾਂਦਾ, ਬਸ ਇਹੀ ਬਣੇ ਹੋਏ ਆ। ਅਤੇ ਪਰ ਫਿਰ ਉਹ ਤਾਂ ਚਲੋ ਕੋਈ ਨਹੀਂ ਆਏ, ਨਾ ਮੇਰੀ ਸਿਸਟਰ ਆਈ, ਨਾ ਮੇਰੀ ਨਣਦ ਆਈ। ਅਤੇ ਇੱਥੇ ਮੈਂ ਬਣਾਉਣ ਲੱਗ ਗਈ ਦੁਪਹਿਰ ਦੇ ਫੁਲਕੇ, ਕਿਉਂਕਿ ਅੱਜ ਚੌਲ ਬਣਾਏ ਸੀਗੇ ਅਤੇ ਰੋਟੀ ਬਣਾਈ ਨਹੀਂ ਸੀਗੀ ਅਤੇ ਹੁਣ ਸਾਰੇ ਰੋਟੀ ਦੀ ਡਿਮਾਂਡ ਕਰਨ ਲੱਗ ਗਏ। ਆਟਾ ਮੈਂ ਵੈਸੇ ਹੀ ਪਹਿਲਾਂ ਗੁੰਨ੍ਹ ਕੇ ਰੱਖਤਾ ਸੀ ਜਦੋਂ ਮੈਂ ਰੈਸਟ ਕਰਨ ਲੱਗੀ ਸੀਗੀ, ਕਿਉਂਕਿ ਜੇ ਉਦੋਂ ਹੀ ਆਟਾ ਗੁੰਨ੍ਹ ਕੇ ਰੱਖੀਏ ਤਾਂ ਫਿਰ ਉਦੋਂ ਹੀ ਬਣਾਈਏ ਤਾਂ ਫਿਰ ਫੁਲਕੇ ਵਧੀਆ ਨਹੀਂ ਬਣਦੇ, ਸੋਫਟ ਨਹੀਂ ਬਣਦੇ ਗੇ। ਇਸ ਕਰਕੇ ਮੈਂ ਪਹਿਲੇ ਗੁੰਨ੍ਹ ਕੇ ਰੱਖਤਾ ਸੀਗਾ। ਅਤੇ ਵੈਸੇ ਵੀ ਮੈਂ ਅੱਜ ਥੋੜ੍ਹਾ ਟਾਈਮ ਪਹਿਲਾਂ ਲੱਗ ਗਈ ਸੀਗੀ ਫੁਲਕੇ ਬਣਾਉਣ, ਕਿਉਂਕਿ ਚਾਹ ਤਾਂ ਅਸੀਂ ਬਣਾਉਂਦੇ ਹੁੰਦੇ 2 ਵਜੇ। ਅੱਜ ਆ ਰਹੇ ਸੀਗੇ ਮੇਰੇ ਮੰਮੀ ਅਤੇ ਇਸ ਕਰਕੇ ਮੈਂ ਕਿਹਾ ਚਲੋ ਵੀ ਪਹੁੰਚਣ ਵਾਲੇ ਹੀ ਆ, ਅਤੇ ਉਸ ਤੋਂ ਪਹਿਲਾਂ ਚਾਹ ਪਾਣੀ ਵਾਲਾ ਕੰਮ ਨਿਬੇੜ ਕੇ ਫਿਰ ਬੈਠ ਕੇ ਗੱਲਾਂ ਬਾਤਾਂ ਕਰਾਂਗੇ, ਕਿਉਂਕਿ ਬਾਕੀ ਤਾਂ ਸਾਰੇ ਬਿਜ਼ੀ ਹੋ ਗਏ। ਮੈਂ ਕਿਹਾ ਚਲੋ ਮੰਮੀ ਤਾਂ ਪਹੁੰਚ ਹੀ ਰਹੇ ਆ, ਉਹਨਾਂ ਨਾਲ ਤਾਂ ਗੱਲਾਂ ਬਾਤਾਂ ਕਰ ਲਾਂਗੇ। ਚਾਹ ਬਣ ਗਈ ਹੈ।
ਸਾਈਡ ਤੋਂ ਕੱਟ ਲਓ ਨਾ।
ਵੈਸੇ ਭੁੱਲ ਜਾਂਦੀ ਹੋਣੀ ਹੈ। ਛੋਟਾ ਹੁੰਦਾ ਮਨੀ ਤਾਂ ਬੜਾ ਖੁਸ਼ ਹੋ ਕੇ ਖਾਂਦਾ ਸੀ ਆਹ ਵਾਲਾ।
ਮੈਨੂੰ ਤਾਂ ਹਜੇ ਵੀ ਪਸੰਦ।
ਪਸੰਦ ਹੈ, ਹਜੇ ਫੇਵਰੇਟ ਹੈ। ਚਲੋ। ਪਤਾ ਨਹੀਂ ਕਾਹਦੇ ਨਾਲ ਨਾਲ ਨਿਕਲਦੀ ਆ। ਖਿੱਲਰਦੀ ਹੈ ਨਾ। ਇਹ ਪਤਾ ਨਹੀਂ ਕਾਹਦੀ ਬਣੀ ਹੁੰਦੀ ਹੈ ਨਾ। ਸਾਰੀ ਖਿੱਲਰਦੀ ਰਹਿੰਦੀ ਹੈ। ਚਲੋ, ਆ ਤੂੰ ਖਾ ਲਈ। ਅੱਜ ਮੌਸਮ ਜਿਹੜਾ ਸਾਰਾ ਦਿਨ ਇਸ ਤਰ੍ਹਾਂ ਹੀ ਰਿਹਾ ਹੈ, ਬੱਦਲਵਾਈ ਬਣੀ ਰਹੀ ਆ ਅਤੇ ਨਾ ਜ਼ਿਆਦਾ ਗਰਮੀ ਸੀ, ਨਾ ਜਿਹੜਾ ਮੌਸਮ ਠੰਡਾ ਸੀ, ਨਾ ਹਵਾ ਚੱਲ ਰਹੀ ਸੀਗੀ। ਅਤੇ ਲਓ ਜੀ, ਰੱਖੜੀਆਂ ਦਾ ਗਿਫਟ ਆਪਾਂ ਨੂੰ ਅੱਜ ਮਿਲਿਆ ਆ ਇਹ ਸੁਹਾਂਜਣੇ ਦਾ ਪਲਾਂਟ, ਜੋ ਕਿ ਮੰਮੀ ਲੈ ਕੇ ਆਏ ਆ। ਜਿਵੇਂ ਕਿ ਹੁਣ ਗੌਰਮੈਂਟ ਵੱਲੋਂ ਸਕੂਲਾਂ 'ਚ ਵੰਡੇ ਗਏ ਆ ਨਾ ਵੀ ਪਲਾਂਟਸ ਲਾਓ, ਅਤੇ ਇਹਨਾਂ ਕੋਲ ਐਕਸਟਰਾ ਸੀਗਾ। ਮੈਂ ਕਿਹਾ ਚਲੋ ਮੈਨੂੰ ਲਿਆ ਦਿਓ, ਮੈਂ ਲਾ ਲੂੰਗੀ, ਕਿਉਂਕਿ ਇਹਦੀਆਂ ਫਲੀਆਂ ਵਗੈਰਾ ਦੀ ਸਬਜ਼ੀ ਬੜੀ ਸਵਾਦ ਬਣਦੀ ਹੈ, ਵਧੀਆ। ਚਲੋ ਸੁਹਾਂਜਣੇ ਦਾ ਬੂਟਾ ਲੱਗ ਜੂ ਇੱਥੇ। ਇਹਦਾ ਅਚਾਰ ਫਲੀਆਂ ਦਾ ਬਹੁਤ ਵਧੀਆ ਬਣਦਾ, ਸਬਜ਼ੀ ਬਣ ਜਾਂਦੀ ਹੈ। ਜਿੱਦਾਂ ਬਾਬਾਦੀ ਵਾਲੇ ਹੁੰਦੇ ਨਾ, ਉਹਦੇ ਵਾਸਤੇ ਬਹੁਤ ਵਧੀਆ ਹੁੰਦਾ। ਕਰ ਲਿਆਵਾਂ? ਨਹੀਂ, ਫੜ ਜੀ।
ਆਪਾਂ ਨੂੰ ਤਾਂ ਕੋਈ ਬੂਟੇ ਵੀ ਨਹੀਂ ਮਿਲੇ, ਆਪਾਂ ਨੂੰ ਤਾਂ ਕੋਈ ਵੀ ਨਹੀਂ ਮਿਲੇ ਇੱਥੋਂ। ਚਲੋ, ਲੱਗ ਗਿਆ ਸੁਹਾਂਜਣੇ ਦਾ ਬੂਟਾ। ਲਓ ਜੀ, ਇੱਥੇ ਮੰਜੇ ਮੈਂ ਬਾਹਰ ਡਾਹ ਤੇ ਤੇ ਦੋਨੇ ਕੁੜਮਣੀਆਂ ਕੁੜਮਣੀਆਂ ਕਰ ਲਈਆਂ ਗੱਲਾਂ ਬਾਤਾਂ। ਹੁਣ ਸ਼ਾਮ ਦਾ ਟਾਈਮ ਹੋ ਗਿਆ ਤੇ ਹੁਣ ਆਪਾਂ ਕਰ ਰਹੇ ਹਾਂ ਵਲੌਗ the and. ਤੇ ਸਭ ਨੂੰ ਰੱਖੜੀ ਦੀਆਂ ਦੁਬਾਰਾ ਤੋਂ ਬਹੁਤ ਬਹੁਤ ਵਧਾਈਆਂ ਜੀ। ਇਹ ਤਿਉਹਾਰ ਸਭ ਲਈ ਵਧੀਆ ਪਿਆਰ ਭਰਿਆ ਰਵੇ, ਸਭ ਭੈਣ ਭਰਾ ਮਿਲਦੇ ਜੁਲਦੇ ਰਹਿਣ, ਸਭ ਦੀਆਂ ਲੰਬੀਆਂ ਉਮਰਾਂ ਹੋਣ ਜੀ, ਸਭ ਸੁੱਖ ਸ਼ਾਂਤੀ ਨਾਲ ਆਪਦੇ ਘਰਾਂ 'ਚ ਰਹਿਣ ਜੀ। ਇਸੇ ਨਾਲ ਹੀ ਆਪਾਂ ਵਲੌਗ ਦਾ ਕਰਦੇ ਹਾਂ ਐਂਡ ਜੀ। ਵਲੌਗ ਵਧੀਆ ਲੱਗਿਆ ਹੋਵੇ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਤੇ ਸਪੋਰਟ ਜ਼ਰੂਰ ਕਰਿਆ ਕਰੋ ਜੀ। ਠੀਕ ਹੈ ਜੀ, ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।